ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਸਾਰੇ? ਤੇ ਆਹ ਮਨਪ੍ਰੀਤ ਆਈ ਜੇ ਤੇ ਇਹਨੂੰ ਪੁੱਛ ਲਓ ਹੁਣ ਕੀ ਕੀ ਬਣਾਉਣ ਡਈ ਏ। ਆਹ ਘਰ ਸਾਹਮਣੇ ਤੁਹਾਡਾ, ਆਹ ਵੇਖੋ ਸਾਰਾ ਬਣਿਆ, ਖਲਾਰਾ ਪਿਆ ਪੂਰਾ।
ਸਾਨੂੰ ਨਹੀਂ ਸਮਝ ਆਉਂਦੀ।
ਚਲ ਆ ਜਾਓ।
ਚਲੋ ਦੱਸੋ ਆਣ ਕੇ ਵੀ ਕੀ ਕੀ ਬਣਾਇਆ ਤੁਸੀਂ।
ਦੱਸ ਮਨਪ੍ਰੀਤ, ਆਹ ਕੀ ਬਣਾਇਆ?
ਇਹ ਡਰਾਇੰਗ ਰੂਮ।
ਖੁੱਲ੍ਹਾ ਹੀ ਆ ਨਾ?
ਹਾਂ, ਅਜੇ ਸੋਫੇ ਨੂੰ ਥਾਂ ਦਿੱਤਾ।
ਸੋਫੇ ਤੇ ਆਪੇ ਡਹਿ ਜਾਣੇ ਆ। ਆਹ ਆ ਜੀ ਇਹਨਾਂ ਦਾ ਡਰਾਇੰਗ ਰੂਮ। ਤੇ ਇਹ ਕਿੰਨੇ ਫੁੱਟ ਦਾ ਵਾ?
ਇਹ ਨਹੀਂ ਪਤਾ।
ਟੋਟਲ ਕਿੰਨਾ ਵਾ ਸਾਰਾ, ਸਾਰੀ ਸਲੈਬ?
ਸਾਰੀ? ਸਾਰੀ 18।
18 ਸੈਂਕੜੇ ਜਗ੍ਹਾ ਇਹਨਾਂ ਦੀ। ਤੇ ਫੁੱਟ ਬਾਈ ਫੁੱਟ ਹੁਣ ਕਿੰਨਾ ਵਾ, ਮੈਨੂੰ ਹੁਣ ਯਾਦ ਨਹੀਂ ਚੰਗੀ ਤਰ੍ਹਾਂ। ਉਦਾਂ ਮੈਂ ਵੇਖਿਆ ਤਾਂ ਇਹ ਇੱਕ ਵਾਰੀ ਨਕਸ਼ਾ।
ਏਦਾਂ ਹਨਾ?
ਨਹੀਂ, 66 ਫੁੱਟ ਤੇ ਜਗ੍ਹਾ ਸੀ ਨਾ ਸਾਰੀ ਲੰਬਾਈ। 66 ਬਾਈ 33 ਸੀ ਕਿ 32 ਹੈ ਨਾ?
ਇਹ 33 ਆਉਣ।
ਆ ਇਹਨਾਂ ਦਾ ਡਰਾਇੰਗ ਰੂਮ ਹੈ ਜੀ ਇੱਥੋਂ ਤੱਕ। ਆ ਵਿਖਾਲ ਦਿਓ ਚੰਗੀ ਤਰ੍ਹਾਂ। ਆ ਚੁਗਾਠ ਵਿਖਾ ਲਓ ਲੱਗੀ ਬਾਹਰ ਨੂੰ ਜਿਹੜੀ ਡਰਾਇੰਗ ਰੂਮ ਦੀ। ਤੇ ਇੱਧਰ ਆ ਜਾਓ ਅੱਗੇ। ਆ ਆ ਗਈ ਅੱਗੇ ਜੀ ਇਹਨਾਂ ਦੀ ਲੌਬੀ। ਲੌਬੀ ਕਾਫੀ ਖੁੱਲ੍ਹੀ ਆ।
ਬਹੁਤ ਵੱਡੀ ਜੇ, ਖੁੱਲ੍ਹੀ ਡੁੱਲ੍ਹੀ ਹੈ।
ਪੌੜੀਆਂ ਕਿੱਧਰ ਆਉਣੀਆਂ? ਪੌੜੀਆਂ ਆਉਣੀਆਂ ਜੀ ਉੱਧਰ।
ਆਹ ਰਸੋਈ।
ਇਹ ਸਾਈਡ ਤੇ ਪੌੜੀਆਂ ਆਉਣੀਆਂ ਤੇ ਆਹ ਰਸੋਈ।
ਆ ਜੇ ਸਾਡੀ ਨੂੰਹ ਨਾਲ ਰਾਣੀ ਦੀ ਰਸੋਈ ਤੇ ਹੈ ਵੀ ਬੜੀ ਖੁੱਲ੍ਹੀ ਜੀ।
ਰਸੋਈ ਵਧੀਆ ਇਹਨਾਂ ਦੀ। ਤੇ ਇਹ ਓਪਨ ਹੀ ਰਹਿਣੀ ਇੱਥੋਂ?
ਏਦਾਂ ਹੀ ਰਹਿਣੀ।
ਹਾਂ?
ਆਹ ਬੁਰਜੀ, ਆਹ ਚੁੱਕਣੀ ਹੈ ਬਸ।
ਤੇ ਇੱਧਰ ਆ ਗਿਆ ਜੀ ਇਹਨਾਂ ਦਾ ਪੋਰਚ।
ਆ ਜੀ ਪੋਰਚ।
ਆਹ ਪੋਰਚ ਆ। ਉਹ ਬਾਥਰੂਮ ਇਹਨਾਂ ਨੇ ਢਾਹ ਦੇਣੇ ਆ।
ਆਹੋ, ਨਕਸ਼ੇ ਦੇ ਵਿੱਚ ਆ ਗਈ ਹੈ ਨਾ।
ਹਾਂਜੀ।
ਪਰ ਜੇ ਬਚਾਉਣੇ ਹੁੰਦੇ ਬਚ ਵੀ ਸਕਦੇ, ਪਰ ਇਹ ਆ ਵੀ ਚਲੋ ਇਹਨਾਂ ਕੋਲ ਪੈਸੇ ਵਾਹਵਾ ਹੈਗੇ ਆ ਤੇ ਥੋੜ੍ਹਾ ਬਹੁਤਾ
ਬਾਬਾ ਬਹੁਤਾ ਹੀ ਦਵੇ।
ਅਸੀਂ ਚੁੱਕ ਕੇ ਉੱਧਰ ਰੱਖ ਲੈਣੇ, ਢਾਉਣੇ ਨਹੀਂ ਗੇ।
ਢਾਉਣੇ ਨਹੀਂ, ਏਦਾਂ ਹੀ ਜਿੱਦਾਂ ਜਦੋਂ ਕਾਲੇ ਵਿੱਚ ਬੱਚੇ ਚੁੱਕ ਕੇ
ਤੁਸੀਂ ਉਹ ਕਾਲੇ ਦੇ ਬੱਚੇ
ਬਸ ਚੁੱਕ ਲੈਣੇ ਹੁਣ।
ਉਹ ਵੀ ਭੈਣ ਦਾ ਘਰ ਆ।
ਇੱਧਰ ਆਓ ਅੱਗੇ। ਆਹ ਬੈੱਡਰੂਮ ਆ ਗਿਆ ਜੀ, ਬੈੱਡਰੂਮ। ਤੇ ਅੱਗੇ ਆ ਗਿਆ ਸਟੋਰ। ਤੇ ਜਿਹੜਾ ਉਹ ਦਰਵਾਜ਼ਾ ਨਾ, ਉਹਦੇ ਅੰਦਰੋਂ ਦੀ ਜਾ ਕੇ ਬਾਥਰੂਮ ਆ ਸਾਈਡ ਤੇ, ਜਿਹੜੀ ਗੈਲਰੀ ਛੱਡੀ ਹੈ ਪਿੱਛੇ, ਉਹਦੇ ਪਿਛਲੇ ਬੰਨੇ। ਠੀਕ ਹੈ ਜੀ।
ਬਹੁਤ ਸੋਹਣਾ, ਬਹੁਤ ਸੋਹਣਾ।
ਪਰ ਮੈਨੂੰ ਬੜਾ ਵਧੀਆ ਲੱਗਾ ਪੋਰਸ਼ਨ। ਇੱਧਰ ਆ ਜਾਓ। ਆ ਵੀ ਬੈੱਡਰੂਮ ਆ। ਇਹ 12 ਬਾਈ 12 ਦੇ ਹੋਣੇ ਆ, ਹਨਾ?
ਆਹ ਹੈਗਾ 13-14 ਦਾ ਤੇ ਉਹ
13 ਬਾਈ 14 ਦਾ। ਤੇ ਆਹ ਜਿਹੜਾ?
ਇਹ 12-13।
ਠੀਕ।
13 ਬਾਈ 14 ਤੇ 12 ਬਾਈ 13, ਹਨਾ?
ਉਹ ਉਨੀ ਕੁ ਕੰਧ ਨੇ ਇੰਨਾ ਕੁ ਫਰਕ ਪੈ ਗਿਆ ਕਿ ਜਾਂ ਕਿੱਦਾਂ?
ਉਧਰੋਂ ਘਟਾਇਆ, ਉਦਾਂ ਇਹ ਮਤਲਬ ਵੀ ਇੱਥੇ ਇੱਥੇ ਆਉਣੇ ਸੀ ਨਾ।
ਅੱਛਾ, ਹਾਂ, ਦੱਸਣ ਡਿਆ ਡੈਡੀ।
ਤੇ ਉਧਰੋਂ ਜਿੰਨੇ ਰੋੜੇ ਸੀ, ਉਹ ਰੋੜੇ ਨੀ ਲੱਗੇ, ਉਧਰੋਂ ਉਹਨਾਂ ਘਟਾ ਲਿਆ ਤੇ ਫੇਰ ਇਹਨੂੰ ਕਰ ਲਿਆ। ਤਾਂ ਕਰਕੇ ਨਿੱਕੇ ਹੋ ਗਏ।
ਲੌਬੀ ਦਾ ਹੋਣੀ ਆ ਮੇਰੇ ਹਿਸਾਬ ਨਾਲ, ਐਸ ਰੋਕ ਹੋਣੀ ਆ ਇਹ ਕਿੰਨੀ?
13।
13 ਕਿ 14? 14 ਹੋਣੀ।
ਇਹ 14.5।
14.5 ਬਾਈ 33 ਫੁੱਟ, ਹੈ ਨਾ?
ਹਾਂਜੀ।
ਤੇ ਪੋਰਸ਼ਨ ਬਹੁਤ ਵਧੀਆ ਬਣਿਆ ਆ। ਪਿੱਲਰ ਪੁੱਲਰ ਵਿਖਾਲ ਦਿਓ, ਆ ਵੀ ਵਿਖਾਲ ਦਿਓ ਸਾਰਾ ਅੱਗੇ ਬਣਿਆ ਜਿੱਦਾਂ ਵੀ।
ਬਹੁਤ ਮਜ਼ਬੂਤੀ।
ਫੇਰ ਬੂਹਾ ਲੱਗਣਾ ਉਹਨੂੰ ਦਰਵਾਜ਼ਾ।
ਆਹੋ, ਮੈਂ ਅੱਗੇ ਡਈ ਕਹਿਣ।
ਮੈਨੂੰ ਲੱਗਦਾ ਕਿ ਜਿੱਦਾਂ ਵਿਸਾਖੀ ਤੋਂ ਹਫ਼ਤਾ ਕੁ ਬਾਅਦ ਲੈਂਟਰ ਪਾ ਦੇਣਗੇ।
ਨਹੀਂ, ਵਿਸਾਖੀਓਂ ਪਹਿਲਾਂ ਪਾਉਣਾ।
ਪਹਿਲਾਂ ਦੇ ਪਾ ਦੇਣਗੇ। ਉਹਦਾ ਮਿਸਤਰੀਆਂ ਨੇ ਕੰਮ ਬੜਾ ਖਿੱਚਿਆ।
ਕਹਿ ਤਾ ਅਸੀਂ।
ਤੇ ਇਹਨਾਂ ਦੇ ਉਹੀ ਮਿਸਤਰੀ ਲੱਗੇ ਆ ਜਿਹੜੇ ਆਪਣੇ ਲੱਗੇ ਰਹੇ ਆ। ਮਿਸਤਰੀ ਵੀ ਇਹਨਾਂ ਨੂੰ ਵਧੀਆ ਮਿਲੇ ਆ।
ਬਹੁਤ ਵਧੀਆ ਮਿਸਤਰੀ, ਬਹੁਤ ਸਿਆਣੇ ਤੇ ਬਹੁਤ
ਮਿਸਤਰੀ ਵਿਚਾਰੇ ਇਦਾਂ ਦੇ ਆ, ਉਹਨਾਂ ਦੀ ਇੰਨੀ ਬਣੀ ਸਾਡੇ ਨਾਲ ਵੀ ਜੇ ਅਸੀਂ ਕਿਤੇ ਚੱਲ ਜਾਈਏ ਨਾ, ਅਸੀਂ ਆਪਣੇ ਘਰ ਦੀਆਂ ਚਾਬੀਆਂ ਵੀ ਇੱਥੇ ਉਹਨਾਂ ਨੂੰ ਫੜਾ ਜਾਂਦੇ ਆ, ਕਿਉਂਕਿ ਇਹਨਾਂ ਦਾ ਸਮਾਨ ਸਮੂਨ ਉਧਰ ਪਿਆ ਨਾ, ਸੀਮਿੰਟ ਸੂਮਿੰਟ।
ਆਹ ਸੀਮੈਂਟ।
ਤੇ ਉਹਨਾਂ ਨੇ ਉਹ ਵੀ ਲਿਆਉਣਾ ਲੈਣਾ ਹੁੰਦਾ ਵਾ, ਤੇ ਇੱਧਰ ਆ ਫਿਰ ਅਸੀਂ ਗੇਟ ਖੁੱਲ੍ਹਾ ਛੱਡ ਜਾਂਦੇ ਆ। ਅਸੀਂ ਸਾਰੇ ਘਰ ਦੀਆਂ ਚਾਬੀਆਂ ਪਰਲਾ ਗੇਟ ਬੰਦ ਕਰਕੇ ਉਹਨਾਂ ਨੂੰ ਦੇ ਜਾਂਦੇ ਆ, ਤੇ ਉਹ ਵਿਚਾਰੇ ਸਾਡੇ ਘਰ ਦਾ ਵੀ ਧਿਆਨ ਰੱਖਦੇ ਆ ਤੇ ਇੱਧਰ ਕੰਮ
ਸਾਡੀਆਂ ਮੱਝਾਂ ਦਾ ਵੀ ਧਿਆਨ ਰੱਖਦੇ ਨੇ।
ਮੱਸਿਆ ਕਰਕੇ ਨਹੀਂ ਨਾ ਅੱਜ ਆਏ, ਨਹੀਂ ਤਾਂ ਅੱਜ ਕੰਮ ਕਿੰਨਾ ਖਿੱਚ
ਨਹੀਂ, ਆਏ ਸੀ ਵਿੱਚ ਇੱਕ ਦੋ।
ਉਹ ਕੰਧ ਤੇ ਤਕਰੀਬਨ ਨਿਕਲ ਹੀ ਚੱਲੀ ਜਿਹੜੀ ਸਾਡੇ ਵਾਲੇ ਪਾਸੇ ਆ।
ਆਹ ਇੱਟਾਂ ਸੁੱਟ ਕੇ ਗਏ ਆ ਉਹ। ਨਹੀਂ, ਆਹ ਇੱਟਾਂ ਤੇ ਰੇਤ ਰੂਤ।
ਇੱਕ ਵਾਰੀ ਉਹ ਪਿੱਛੋਂ ਜਾ ਕੇ ਸਾਰਾ ਕਵਰ ਕਰ ਦਿਓ। ਚਲੋ ਵਧੀਆ।
ਕੰਧ ਹੋ ਗਈ ਸਾਂਝੀ, ਕੰਧ ਨਾਲ ਕੰਧ ਹੋ ਗਈ ਆ ਸਾਂਝੀ।
ਆਹੋ, ਆਹ ਚੁੱਕ ਕੇ ਤੇ ਲੈ। ਮੇਰੇ ਹਿਸਾਬ ਨਾਲ ਉਹ ਜਿਹੜਾ ਟੌਪ ਵਾਲਾ ਕੜਾ ਵਾ, ਉੱਤੋਂ ਜਿਹੜਾ ਥੱਲੜਾ ਕੜਾ, ਉੱਥੇ ਲੈਂਟਰ ਪੈਣਾ ਕਿ ਉੱਤੇ? ਚਲੋ, ਅੱਧਾ ਫੁੱਟ ਵੱਧ ਕਰਾ ਲਿਓ।
ਮੈਂ ਤਾਂ ਆਖਣੀ ਮੈਂ 12 ਤੇ ਪਾਓ।
ਹੁਣ ਕੋਈ ਫਰਕ ਨਹੀਂ ਪੈਣਾ। ਦੱਸਾਂ ਕਿਉਂ? ਦੋ ਤਿੰਨ ਵਾਰ ਹੋ ਗਏ। ਨਹੀਂ, ਨਹੀਂ, ਪੱਖਿਆਂ ਨੂੰ ਰਾਡਾਂ ਪੈ ਜਾਂਦੀਆਂ ਵਾ, ਜ਼ਿਆਦਾ ਲੈਂਟਰ ਫਿਰ ਤਪਦਾ ਵਾ।
ਮੈਂ ਤਾਂ ਆਖਿਆ, ਮੈਂ ਕਿਹਾ 12 ਤੇ ਪਾ ਦਈਏ।
ਜਿਹੜਾ ਨੀਵਾਂ ਲੈਂਟਰ ਹੁੰਦਾ ਨਾ, ਉਹ ਫਿਰ ਤਪਦਾ ਹੁੰਦਾ ਵਾ।
ਪਰ ਇਹਨਾਂ ਉੱਤੇ ਵੀ ਜੇ ਬਣਾਉਣਾ ਤੇ ਫਿਰ ਜ਼ਿਆਦਾ ਹੀ ਥੱਲੇ ਉੱਚਾ ਹੋ ਜਾਣਾ, ਇਹ ਵੀ ਵੇਖੋ।
ਕੁਛ ਨਹੀਂ ਉੱਚਾ।
ਅਸੀਂ ਆਖਿਆ ਮੁੜ ਕੇ ਚੱਲ ਕਿਤੇ ਜ਼ੋਰ ਪਵੇ, ਬੰਦਾ ਛੱਤਾਂ ਨੂੰ ਕੋਈ ਕਰਾਉਂਦਾ।
ਆਹੋ, ਉਹ
ਤੇ ਫੇਰ ਇਹ ਆ ਵੀ ਉੱਚੇ ਹੋਣਗੇ ਤੇ ਫੇਰ ਹੀ ਆ ਨਾ।
ਆਹੋ, ਹੁਣ ਤਾਂ ਕੋਈ ਫਰਕ ਨਹੀਂ ਪੈਣਾ।
1 ਫੁੱਟ ਜੇ ਉੱਚੇ ਰੱਖ ਵੀ ਲਓਗੇ ਤੇ ਕੋਈ ਫਰਕ ਨਹੀਂ ਪੈਣਾ।
11.5 ਆਂਦੇ ਤੇ ਅਸੀਂ ਆਖਿਆ 12 ਤੇ ਕਰ ਦੋ।
12 ਤੇ। ਅਸੀਂ ਤੇ ਆਹ 12 ਤੇ ਪਾਈਆਂ ਛੱਤਾਂ।
12 ਤੇ ਆਖਿਆ।
ਤੇ ਪੱਖਿਆਂ ਦਾ ਕੀ ਹੁੰਦਾ, ਥੋੜ੍ਹੀ ਰਾਡ ਜਿਹੜੀ ਲੰਮੀ ਪੈ ਜਾਂਦੀ।
ਹੋਰ।
ਤੇ ਹੁਣ ਸਾਡੇ ਮੁੰਡੇ ਨੇ ਕਦੋਂ ਆਉਣਾ? ਉਹ ਵਿਚਾਰਾ ਪੈਸੇ ਕਮਾਉਣ ਡਿਆ ਉੱਥੇ।
ਬਾਕੀ ਤੁਹਾਡੇ ਆਹ ਜਿਹੜੇ ਕਮਰੇ ਆ ਨਾ, ਇਹ ਜਿਹੜੇ ਹਿਸਾਬ ਨਾਲ ਪਏ ਆ, ਇਹ ਤਪਿਆ ਨਹੀਂ ਕਰਨੇ ਮਾਸਾ ਵੀ।
ਹਾਂ।
ਕਿਉਂਕਿ ਪਿਛਲੇ ਬੰਨੇ ਉਹਨਾਂ ਦੇ ਵੀ ਕਮਰੇ ਆ। ਪਛਾੜੀਆਂ ਵੀ ਇੰਨਾ ਜ਼ੋਰ ਨਹੀਂ ਪੈਣਾ ਧੁੱਪ ਦਾ। ਇੱਧਰ ਸਾਡੇ ਵਾਲੀ ਸਾਈਡ ਆ ਗਈ। ਸਾਰੀ ਦਿਹਾੜੀ ਮਤਲਬ ਇੱਧਰੋਂ ਇੱਧਰ ਹੀ ਸੂਰਜ ਰਹਿਣਾ ਸਾਰੀ ਦਿਹਾੜੀ।
ਹਾਂਜੀ, ਹਾਂਜੀ।
ਇੱਧਰ ਸਾਡੇ ਵਾਲਾ ਬਰਾਂਡਾ ਆ ਗਿਆ, ਹੈਨਾ, ਤੋੜੋ ਤੋੜ ਹੀ ਆ। ਤੇ ਕੋਈ ਚੱਕਰ ਨਹੀਂ ਹੈਗਾ, ਬਾਕੀ ਉੱਚੀ ਆ ਜਗ੍ਹਾ, ਹਵਾ ਬਥੇਰੀ ਲੱਗਣੀ ਆ।
ਚਲੋ ਵਧੀਆ।
ਆਪਣੇ ਹੱਥੀਂ ਬਣਾਉਂਦੇ ਹੀ ਹੁੰਦਾ ਨਾ ਬੰਦਾ, ਹਵਾਦਾਰ ਬਣਾ ਲੈਂਦਾ। ਹੁਣ ਤੰਦਰੇ ਲੱਗ ਗਏ ਆ ਪਿੱਛੇ।
ਬੜਾ ਫਾਇਦਾ।
ਇੰਨੇ ਨਾਲ ਕਮਰਿਆਂ ਦੇ ਵਿੱਚ ਮਾਸਾ ਗਰਮੀ ਨਹੀਂ ਹੋਣੀ। ਆਹ ਬੂਹਾ ਖੋਲੋ, ਤੰਦਰੇ ਖੋਲੋ, ਹਵਾ ਕਰੋ।
ਉਹ ਪਿਛਲੇ ਭਾਵੇਂ ਬੰਦਾ ਨਾ ਹੀ ਬੰਦ ਕਰੇ, ਖੁੱਲ੍ਹੇ ਵੀ ਰਹਿਣ ਦੇ, ਜਦੋਂ ਕਿਤੇ ਜਾਣਾ ਉਦੋਂ ਬੰਦ ਕਰ।
ਪਿੱਛੇ ਆਪਣੀ ਆ ਜਗ੍ਹਾ ਇਹਨਾਂ ਦੀ।
ਹੋਰ ਵਧੀਆ ਹੋ ਗਿਆ ਚੱਲ ਵਿਚਾਰਾ।
ਚਲੋ ਵਧੀਆ।
ਮਿਹਨਤ ਕਰਦਾ ਸੀਗਾ ਤੇ ਉਹਦਾ ਘਰ ਬਣ
ਸਾਡਾ ਬੜਾ ਫਾਇਦਾ ਹੋਣ ਡਿਆ। ਪਹਿਲਾਂ ਸਾਨੂੰ ਪੁਰਾਣਾ ਘਰ ਮਿਲਿਆ ਸੀ ਤੇ ਹੁਣ ਸਾਨੂੰ ਨਵਾਂ ਮਿਲ ਜਾਣਾ ਵੀਡੀਓ ਬਣਾਉਣ ਨੂੰ।
ਅਸੀਂ ਇਹ ਕਰਕੇ ਕਹਿੰਦੇ ਛੇਤੀ ਛੇਤੀ ਲੈਂਟਰ ਪਵੇ ਤੇ ਛੇਤੀ ਛੇਤੀ ਇੱਥੇ ਹੀ ਆਈਏ ਬਸ।
ਉਹ ਜਿਹੜਾ ਆਉਂਦਾ ਮਿਸਤਰੀਆਂ ਨੂੰ ਕਹਿੰਦਾ, "ਛੇਤੀ ਲੈਂਟਰ ਪਾਓ, ਇਹ ਇੱਧਰ ਆਉਣ।"
ਵਧੀਆ, ਵਧੀਆ ਵਾ।
ਦੂਜਾ ਪਾਸਾ, ਦੂਜਾ ਪਾਸਾ ਹੀ ਲੱਗਦਾ।
ਬਾਕੀ ਸਾਡੇ ਮੁੰਡੇ ਨੇ ਬਹੁਤ ਕਮਾਈ ਕੀਤੀ, 15-16 ਸਾਲ ਹੋ ਗਏ ਬਾਹਰ ਬੈਠੇ ਨੂੰ।
ਪੇਂਟ ਅਸੀਂ ਕਰਾ ਦਾਂਗੇ।
ਉਹਨੇ ਵੀ ਕੋਈ ਕਸਰ ਨਹੀਂ ਛੱਡੀ।
ਪੇਂਟ ਅਸੀਂ ਕਰਾ ਦਾਂਗੇ ਵੀਡੀਓ ਵਾਸਤੇ।
ਚੱਲ।
ਇਹ ਚਲੋ ਇੰਨਾ ਕੁ ਕੰਮ ਹੌਲਾ ਹੋ ਗਿਆ।
ਪਲਸਤਰ ਤੁਸੀਂ ਕਰਾ ਲਓ, ਪੇਂਟ ਵਾਲੀ ਟੀਮ ਸਾਡੇ ਕੋਲ ਬਹੁਤ ਵਧੀਆ ਹੈਗੀ ਆ।
ਵਧੀਆ।
ਸਹੀ ਗੱਲ।
ਹੈਂ?
ਚੱਲ ਹੁਣ ਜ਼ਬਾਨ ਹੋ ਗਈ।
ਠੀਕ ਆ।
ਇੰਨਾ ਕੰਮ ਅਸੀਂ ਕਰਾ ਦਾਂਗੇ ਜਾ।
ਠੀਕ।
ਅਸੀਂ ਕਰਾਉਣਾ ਵਾਈਟ ਹੀ ਆ ਪਰ, ਕਿਉਂਕਿ ਸਾਨੂੰ ਪਸੰਦ ਹੀ ਉਹ।
ਵਾਈਟ ਆ।
ਹਾਂ।
ਸਾਨੂੰ ਦੂਜੇ ਚੰਗੇ ਲੱਗਦੇ।
ਅਸੀਂ ਉਹ ਵੇਖ ਲਓ, ਉਹਦੇ ਵਿੱਚ ਇੱਕ ਵੀ ਡਿਜ਼ਾਈਨ ਨਹੀਂ ਪਾਇਆ ਦੂਜਾ।
ਨਹੀਂ।
ਵਧੀਆ ਲੱਗਦਾ ਨਾ।
ਉਹ ਵੀ ਬੜਾ ਵਧੀਆ ਲੱਗਦਾ।
ਜਦੋਂ ਮੀਂਹ ਪੈਂਦਾ ਵਾ ਨਾ, ਫਿਰ ਧੋਤਾ ਜਾਂਦਾ, ਬੜਾ ਵਧੀਆ ਸਾਫ਼ ਹੋ ਜਾਂਦਾ। ਚਲੋ ਗੰਦਾ ਜ਼ਰੂਰ ਹੁੰਦਾ ਵਾ।
ਰੰਗ ਵਾਲਾ ਕੋਈ ਕਰਾਉਂਦਾ ਹੀ ਨਹੀਂ।
ਹੁਣ ਫਿੱਕੇ ਫਿੱਕੇ।
ਹੁਣ ਫਿੱਕੇ ਹੀ ਆ।
ਸਾਡੇ ਕੋਲ ਬੜੀ ਵਧੀਆ ਟੀਮ ਆ ਪੇਂਟ ਵਾਲੀ, ਉਹ ਬਿੱਟੂ ਹੋਣੀ ਮੁੰਡੇ। ਅੱਛਾ। ਤੇ ਫਿਰ ਉਹ ਉਹਨਾਂ ਦੇ ਪੇਂਟ ਕਰਨ ਦਾ ਇਹ ਆ ਵੀ ਉਹਨਾਂ ਨੇ ਤੁਹਾਡੇ ਸਮਾਨ ਨੂੰ ਮਾਸਾ ਖਰਾਬ ਨਹੀਂ ਹੋਣ ਦੇਣਾ। ਨਹੀਂ ਤਾਂ
ਸਾਰੀ ਉਹਨਾਂ ਸਫਾਈ ਕਰਕੇ ਫੇਰ ਤੁਹਾਨੂੰ
ਆਪਣਾ ਸਫਾਈਆਂ ਕਰਕੇ ਚੰਗੀ ਤਰ੍ਹਾਂ।
ਇਹ ਗੱਲ ਆ।
ਵਧੀਆ।
ਚਲੋ ਸਾਰੇ ਜਾਣੇ ਦਓ ਵਧਾਈਆਂ, ਸਾਡੇ ਮੁੰਡੇ ਦਾ ਘਰ ਡਿਆ ਘਰ ਬਣਨ।
ਜਦੋਂ ਉਹਨੇ ਆਉਣਾ ਵਾ, ਕਦੋਂ ਆਊਗਾ?
ਉਹਨਾਂ ਨੇ ਅਜੇ ਆਉਣਾ ਵਾ ਜੂਨ ਜੁਲਾਈ ਚ।
ਉਦੋਂ ਨੂੰ ਬਣ ਜਾਣਾ।
ਜੂਨ ਜੁਲਾਈ ਚ ਆ ਤਾਂ ਉਦੋਂ ਨੂੰ ਤਿਆਰ ਹੋ ਜਾਣਾ ਸਾਰਾ। ਚਲੋ, ਨਿੱਕੇ ਮੋਟੇ ਕੰਮ ਤੇ ਰਹਿ ਜਾਣਗੇ।
ਨਹੀਂ, ਇਹ ਆ ਵੀ ਅੱਜ ਲੈਂਟਰ ਪੈ ਗਿਆ ਤੇ ਮੁੜ ਕੇ
ਪਲਸਤਰ ਹੋ ਜਾਊਗਾ। ਤੇ ਬਾਕੀ ਆ ਵੀ ਜ਼ਿਆਦਾ ਗਰਮੀ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜਾਣਾ। ਜਿੱਦਾਂ ਨਾਲ ਲੈਂਟਰ ਪਾ ਤਾ, ਤੇ ਇਹਨਾਂ ਮੁੜ ਕੇ ਪਲਸਤਰ ਕਰਨ ਡਿਆ ਪੈਣਾ।
ਡਹਿ ਪੈਣਾ।
ਪਰ ਐਤਕਾਂ ਦੀਆਂ ਗਰਮੀਆਂ ਠੰਡੇ ਹੋਣੇ ਸਗੋਂ, ਜ਼ਿਆਦਾ ਠੰਡੇ ਹੋਣੇ, ਹੈਨਾ? ਪਾਣੀ ਪੂਣੀ ਕੰਧਾਂ ਨੂੰ ਲੱਗਾ ਹੁੰਦਾ। ਚਲੋ।
ਜੇ ਛੁੱਟੀਆਂ ਨਾ ਕਰਨ ਫੇਰ ਬੜਾ ਕੰਮ ਨਿਬੜਦਾ। ਹੁਣ ਜਿੱਦਾਂ ਅੱਜ ਆਏ ਨਹੀਂ ਗੇ।
ਨਹੀਂ, ਮੱਸਿਆ ਵਾਲੇ ਦਿਨ ਅੱਗੇ ਵੀ ਨਹੀਂ ਆਉਂਦੇ ਹੁੰਦੇ, ਇਹ ਵੀ ਗੱਲ ਹੈਗੀ। ਮੱਸਿਆ ਵਾਲੇ ਦਿਨ ਛੁੱਟੀ ਕਰ
ਤੁਹਾਡਾ ਤਾਂ ਬੜਾ ਸੂਤਰ ਆ ਜਾਇਆ ਕਰਨਾ ਸਿਆਲ ਨੂੰ, ਜਦੋਂ ਧੁੱਪ ਸੇਕਣੀ ਆ।
ਆ ਤਾਂ ਉਹ ਸਾਡੇ ਵੀ ਲੱਗ
ਮਜ਼ੇ ਨਾਲ ਉੱਥੋਂ ਮੰਜੀਆਂ ਡਾਹੀਆਂ ਦੋ ਉੱਥੇ ਛੱਤ ਤੇ। ਹਾਂ। ਚੱਲ ਬੈਠੇ।
ਸਾਰੀ ਦਿਹਾੜੀ ਉੱਥੋਂ ਅਸੀਂ ਪਰਲੇ ਪਾਸਿਓਂ ਗੱਲਾਂ ਕਰਦੇ ਰਹੇ ਤੇ ਉਰਲੇ ਪਾਸਿਓਂ ਗੱਲਾਂ ਕਰਦੇ ਰਹੇ।
ਆਹੋ, ਇਹ ਤਾਂ ਗੱਲ ਹੈਗੀ ਆ।
ਚਲੋ।
ਧੁੱਪ ਤੇ ਕੋਠੇ ਤੇ ਚੜ੍ਹ ਕੇ
ਛੱਤਾਂ ਇਕੱਠੀਆਂ ਹੋ ਗਈਆਂ ਤੁਹਾਡੀ ਤੇ 3 ਫੁੱਟ ਛੱਤ ਜਾਣੀ ਉੱਪਰ ਸਾਡੇ ਬਰਾਂਡੇ ਤੋਂ। ਅੱਛਾ। ਹੈਨਾ, ਮੇਰੇ ਹਿਸਾਬ ਨਾਲ।
ਤੁਹਾਡਾ ਆਹ ਲੈਂਟਰ 12 ਤੇ?